ਦਿੱਲੀ ਇਲੈਕਸ਼ਨ ਦਰਮਿਆਨ ਕੀ ਭਗਵੰਤ ਮਾਨ ਰਵਨੀਤ ਬਿੱਟੂ ਦੇ ਦਰਮਿਆਨ ਨਜ਼ਦੀਕੀਆਂ ਵਧੀਆਂ, ਸਰਗਰਮੀ ਤੇਜ਼ ਹੋਈ ਸੀ? ਕੀ ਇਸ ਦਰਮਿਆਨ ਭਗਵੰਤ ਮਾਨ, ਰਵਨੀਤ ਬਿੱਟੂ ਤੇ ਅਮਿਤ ਸ਼ਾਹ ਦੇ ਦਰਮਿਆਨ ਕੋਈ ਨਵੀਂ ਖਿਚੜੀ ਵੀ ਪੱਕੀ ਸੀ? ਕੀ ਇਸ ਤਰ੍ਹਾਂ ਦੀ ਕੋਈ ਖਬਰ, ਕੋਈ ਚਰਚਾ ਖਬਰਾਂ 'ਚ, ਸੋਸ਼ਲ ਮੀਡੀਆ ਤੇ ਜਾਂ ਫਿਰ ਇੱਕ ਦੂਸਰੇ ਨਾਲ ਗੱਲਬਾਤ ਕਰਦੇ ਦਰਮਿਆਨ ਕਿਤੇ ਅੱਗੇ ਵਧ ਪਾਈ? ਕਿਸੇ ਨੇ ਸੁਣਿਆ ਕੁਝ? ਲਓ ਜੀ, ਦੱਸਦੇ ਹਾਂ। ਕੁੱਲ ਮਿਲਾ ਕੇ ਇਸ ਵੇਲੇ ਭਗਵੰਤ ਮਾਨ ਦਾ ਸਿਆਸੀ ਕੱਦ ਪਹਿਲਾਂ ਨਾਲੋਂ ਵਧਿਆ, ਵੱਡਾ ਹੋਇਆ। ਪਾਰਟੀ ਦਾ ਨੁਕਸਾਨ ਹੋਇਆ, Kejriwal ਹਾਰੇ ਨੇ, ਪਰ Punjab ਦੇ ਉੱਪਰ ਉਹਨਾਂ ਦੀ ਨਿਰਭਰਤਾ ਹੁਣ ਵੱਧ ਗਈ ਹੈ। Punjab ਉਹਨਾਂ ਦੇ ਲਈ ਪੈਸ਼ਨ ਵੀ ਹੈ ਤੇ Punjab ਇਸ ਵੇਲੇ ਉਹਨਾਂ ਲਈ ਇੱਕ ਮਜਬੂਰੀ ਵੀ ਹੈ। ਦਿੱਲੀ ਇਲੈਕਸ਼ਨ 'ਚ Kejriwal ਦੀ ਹਾਰ ਤੋਂ ਬਾਅਦ ਕਈ ਲੋਕ ਇਹ ਸਵਾਲ ਪੁੱਛਣ ਲੱਗੇ ਨੇ ਕਿ ਕੀ ਭਗਵੰਤ ਮਾਨ ਦਾ ਸਿਆਸੀ ਕੱਦ Kejriwal ਤੋਂ ਉੱਚਾ ਹੋ ਗਿਆ? ਕਿਉਂਕਿ ਇਸ ਵੇਲੇ Kejriwal ਦੇ ਕੋਲ ਕੋਈ ਵੱਡਾ ਸਰਕਾਰੀ ਅਹੁਦਾ ਨਹੀਂ ਹੈ ਤੇ ਭਗਵੰਤ ਮਾਨ ਖੁਦ ਮੁੱਖ ਮੰਤਰੀ ਨੇ ਤੇ ਉਹਨਾਂ ਦੀ ਸਰਕਾਰ ਬਹੁਮਤ ਵਾਲੀ, ਬਿਨਾਂ ਕਿਸੇ ਡਰ ਤੋਂ ਮਜ਼ਬੂਤ ਸਰਕਾਰ ਹੈ, Punjab ਦੀ ਸਰਕਾਰ ਹੈ। ਭਾਜਪਾ ਇਸ ਵੇਲੇ ਰਾਸ਼ਟਰੀ ਪੱਧਰ ਤੇ ਇੱਕੋ ਇੱਕ ਵੱਡੀ ਪਾਰਟੀ ਹੈ, ਇਸ ਖੇਤਰ ਦੀ ਖੁਦ ਵੱਡੀ ਪਲੇਅਰ ਹੈ। ਉਸ ਨੂੰ ਚੈਲੰਜ ਕਰਨ ਵਾਲੀ ਕੋਈ ਵੱਡੀ ਨੈਸ਼ਨਲ ਪਾਰਟੀ ਉਸ ਸਾਹਮਣੇ ਹਾਲੇ ਨਹੀਂ ਹੈ। ਮਹਾਰਾਸ਼ਟਰ ਤੋਂ ਲੈ ਕੇ Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ ਸਾਰੇ ਸਟੇਟਾਂ 'ਚ ਜਿੰਨੀਆਂ ਖੇਤਰੀ ਪਾਰਟੀਆਂ ਲਗਭਗ ਇੱਕ ਕੋਨੇ ਤੇ ਧੱਕੀਆਂ ਗਈਆਂ ਨੇ, ਖੇਤਰੀ ਪਾਰਟੀਆਂ ਸੰਘਰਸ਼ਮਈ ਸਥਿਤੀ 'ਚ ਨੇ। ਇਸ ਕਰਕੇ ਇਹਨਾਂ ਰਾਜਾਂ ਦੇ ਵਿੱਚ ਵੀ ਕੋਈ ਬਹੁਤਾ ਵੱਡਾ ਚੈਲੰਜ ਭਾਜਪਾ ਨੂੰ ਮਿਲਦਾ ਨਜ਼ਰ ਨਹੀਂ ਆ ਰਿਹਾ। ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਕਿਸੇ ਸਟੇਟ ਵਿੱਚ ਕਮਜ਼ੋਰ ਨਹੀਂ ਹੋਈ। ਪਿਛਲੇ ਸਾਲਾਂ ਦੌਰਾਨ ਗੁਜਰਾਤ 'ਚ ਕਮਜ਼ੋਰ ਹੋਈ, ਰਾਜਸਥਾਨ 'ਚ ਕਮਜ਼ੋਰ ਹੋਈ, Punjab 'ਚ ਕਮਜ਼ੋਰ ਹੋਈ, ਪਰ ਉਸ ਦਾ ਫਾਇਦਾ ਕਾਂਗਰਸ ਨੂੰ ਨਹੀਂ ਹੋ ਸਕਿਆ। Punjab 'ਚ ਉਸ ਦਾ ਫਾਇਦਾ ਸਿੱਧਾ ਆਮ ਆਦਮੀ ਪਾਰਟੀ ਨੂੰ ਮਿਲਿਆ, ਮਜ਼ਬੂਤ ਸਿੱਧੀ ਉਹਨਾਂ ਦੀ ਆਪਣੀ ਸਰਕਾਰ ਬਣੀ। ਭਾਵੇਂ ਰਾਸ਼ਟਰੀ ਪੱਧਰ ਦੀ ਇਸ ਰਾਜਨੀਤੀ 'ਚ ਇੰਡੀਆ ਗੱਠਜੋੜ ਦੇ ਵਿੱਚ ਰਾਹੁਲ ਗਾਂਧੀ ਤੇ Kejriwal ਇੱਕ ਦੂਸਰੇ ਨਾਲ ਜੁੜ ਚੁੱਕੇ ਸਨ, ਪਰ ਫਿਰ ਵੀ ਰਾਹੁਲ ਗਾਂਧੀ ਦਾ ਤੇ ਉਸ ਦੇ ਸਾਥੀਆਂ ਦਾ Kejriwal ਤੇ ਪੂਰਾ ਭਰੋਸਾ ਨਹੀਂ ਸੀ। ਦਿੱਲੀ ਦੀਆਂ ਚੋਣਾਂ 'ਚ ਇੰਜ ਲੱਗਦਾ ਜਿਵੇਂ ਰਾਹੁਲ ਗਾਂਧੀ ਤੇ ਉਸ ਦੀ ਕਾਂਗਰਸ Kejriwal ਨੂੰ ਸਿਰਫ Kejriwal ਨੂੰ ਹਰਾਉਣ ਦੇ ਲਈ ਉਤਰੀ ਸੀ। ਇਸ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਮਨੀਸ਼ ਸਿਸੋਦੀਆ ਤੇ ਖੁਦ Kejriwal ਦੇ ਉੱਪਰ ਜੋ ਜੋ ਇਲਜ਼ਾਮ ਲੱਗੇ, ਉਹਨਾਂ ਨੂੰ ਰਾਹੁਲ ਗਾਂਧੀ ਨੇ ਵੀ ਤੇ ਕਾਂਗਰਸ ਨੇ ਵੀ ਦੁਹਰਾਇਆ। ਯਾਨੀ ਕਿ ਕੁੱਲ ਮਿਲਾ ਕੇ Kejriwal ਤੇ ਆਮ ਆਦਮੀ ਪਾਰਟੀ ਦੋ ਪਾਰਟੀਆਂ ਦੇ ਨਾਲ ਲੜ ਰਹੀ ਸੀ, ਸੰਘਰਸ਼ ਕਰ ਰਹੀ ਸੀ। ਸਿੱਧਾ ਉਸ ਦਾ ਮੁਕਾਬਲਾ ਭਾਜਪਾ ਤੇ ਕਾਂਗਰਸ ਦੇ ਨਾਲ ਸੀ। ਪਰ Kejriwal ਦੀ ਹਾਰ ਤੋਂ ਬਾਅਦ Punjab ਦੀ ਸਿਆਸਤ ਲਈ ਕੁਝ ਨਵੇਂ ਸੰਕੇਤ ਮਿਲਣੇ ਸ਼ੁਰੂ ਹੋਏ ਨੇ। ਕੁਝ ਲੋਕ ਸਵਾਲ ਕਰਨ ਲੱਗੇ ਨੇ ਕਿ ਕੀ Kejriwal ਭਗਵੰਤ ਮਾਨ ਤੋਂ ਹੁਣ ਅਹੁਦੇ 'ਚ ਛੋਟੇ ਰਹਿ ਗਏ ਨੇ? ਕੀ ਭਗਵੰਤ ਮਾਨ ਦਾ ਸਿਆਸੀ ਕੱਦ Kejriwal ਤੋਂ ਵੱਡਾ ਹੋ ਗਿਆ, ਵੱਧ ਗਿਆ? ਪਰ ਇੰਨਾ ਜ਼ਰੂਰ ਹੈ ਕਿ Punjab ਦੇ ਵਿੱਚ ਕਾਂਗਰਸੀਆਂ ਦਾ, Punjab ਦੇ ਵਿੱਚ ਭਾਜਪਾ ਵਾਲਿਆਂ ਦਾ ਮਨੋਬਲ ਵਧਿਆ।
ਇੰਨਾ ਵੀ ਜ਼ਰੂਰ ਹੈ ਕਿ Punjab ਦੇ ਵਿੱਚ Bhagwant Mann ਸਰਕਾਰ ਦਾ, ਆਮ ਆਦਮੀ ਪਾਰਟੀ ਵਾਲਿਆਂ ਦਾ, ਇਹਨਾਂ ਦਾ ਵੀ ਪਹਿਲਾਂ ਨਾਲੋਂ ਦਬਦਬਾ ਵਧਿਆ। ਖੁਦ ਮੁਖਤਿਆਰੀ ਦੀ ਗੱਲ ਹੈ, ਹੁਣ ਜ਼ਿਆਦਾਤਰ ਇਹ ਆਪਣੇ ਫੈਸਲੇ ਲੈਣ ਦੀ ਸਮਰੱਥਾ ਵਧਾਉਣਗੇ। ਦਿੱਲੀ ਮਾਡਲ, ਭਾਵੇਂ ਉਹ ਐਜੂਕੇਸ਼ਨ ਦਾ ਖੇਤਰ 'ਚ ਹੈ, ਭਾਵੇਂ ਉਹ ਮੈਡੀਕਲ ਸਾਇੰਸ ਦੇ ਖੇਤਰ 'ਚ ਹੈ, ਦਿੱਲੀ ਮਾਡਲ ਦਿੱਲੀ ਵਾਲਿਆਂ ਨੇ ਨਕਾਰ ਦਿੱਤਾ। ਹੁਣ Punjab ਨੂੰ ਆਪਣਾ ਕੋਈ ਵੱਡਾ ਖੁਦ ਦਾ ਮਾਡਲ ਤਿਆਰ ਕਰਨਾ ਪਊਗਾ ਤੇ ਉਸ ਨੂੰ ਪ੍ਰਚਾਰਨਾ ਪਊਗਾ। ਕੁੱਲ ਮਿਲਾ ਕੇ ਪੰਜਾਬੀ ਸਿਆਸੀ ਸਮੀਕਰਨ ਵਿੱਚ ਦਿੱਲੀ ਨੂੰ ਜਵਾਬਦੇਹੀ ਥੋੜ੍ਹੀ ਘਟੇਗੀ ਤੇ ਦਿੱਲੀ ਵਾਲਿਆਂ ਦਾ, ਖੁਦ Kejriwal ਦਾ Punjab ਦੇ ਵਿੱਚ ਇੰਟਰਸਟ ਤੇ ਗੇੜਾ ਵਧੇਗਾ। ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਹਰ ਪਾਰਟੀ ਤਿਆਰੀ ਪੂਰੀ ਜ਼ੋਰਾਂ ਨਾਲ ਕਰ ਰਹੀ ਹੈ। ਹੁਣ ਤੋਂ ਗੇਮ ਵਿਛਾਈ ਜਾ ਰਹੀ ਹੈ। Punjab ਦੇ ਵਿੱਚ ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ, ਦੋ ਹਜ਼ਾਰ ਸਤਾਈ ਬਹੁਤਾ ਦੂਰ ਨਹੀਂ ਹੈ। ਕਦੇ-ਕਦੇ ਇਹ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਸ਼ਾਇਦ ਦੂਰ ਹੈ, ਪਰ ਨਹੀਂ, ਦੋ ਹਜ਼ਾਰ ਸਤਾਈ ਤਾਂ ਦਰ ਤੇ ਆਇਆ ਖੜ੍ਹਾ ਹੈ। ਇਸ ਸਮੇਂ 'ਚ ਆਮ ਆਦਮੀ ਪਾਰਟੀ ਆਪਣੇ ਬਚੇ ਖੁਚੇ ਉਸ ਰੁਤਬੇ ਨੂੰ, ਆਪਣੇ ਇਸ ਬਹੁਮਤ ਨੂੰ ਤੇ ਹਾਂ ਆਉਣ ਵਾਲੇ ਸਮੇਂ 'ਚ ਕੀਤੇ ਜਾਣ ਵਾਲੇ ਵੱਡੇ ਕੰਮਾਂ ਨੂੰ ਕਿੰਨਾ ਕੁ ਕਰ ਦਿਖਾਏਗੀ, ਕਿੰਨਾ ਕੁ ਮਜ਼ਬੂਤੀ ਵੱਲ ਵਧ ਪਾਏਗੀ, ਇਸ ਤੇ ਹੁਣ ਸਭ ਦੀ ਨਜ਼ਰ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ। ਬਾਕੀ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।